ਆਓ ਛੇਤੀ।
ਚੱਲ ਹਾਂ, ਕੀ ਅੰਦਰ ਭਲਾ ਉੱਥੇ? ਦੁਰ ਫਿੱਟੇ ਮੂੰਹ ਕਰ ਤੇਰਾ ਜਾਏ ਕਿਤੇ, ਤੇਰੇ ਮੂੰਹ ਦਾ ਹੀ ਕਿਤੇ। ਕੁੜੀ ਨੂੰ ਡਰਾ ਕੇ ਰੱਖਤਾ, ਉਹਨੂੰ ਉਤਰਾ ਭਾਵੇਂ ਅਟੈਕ ਹੋ ਜਾਂਦਾ ਉਹਨੂੰ। ਹਾਂ ਕੀ ਬਣੀ ਆ?
ਤੇਰਾ ਭਲਾ ਹੋਏ ਲਵਲੀ।
ਕਿਉਂ, ਕੀ ਗੱਲ ਹੋਈ ਵੀਰ ਜੀ?
ਉਹ ਕਮਾਦ ਵਾਲੀ ਪੈਲੀ ਨਹੀਂ ਆ?
ਆਹੋ।
ਉਹਦਾ ਨੱਕਾ ਰਹਿ ਗਿਆ ਵੱਢਣ ਵਾਲਾ।
ਚੱਲ ਕੋਈ ਨਹੀਂ, ਮੈਂ ਬੰਨ੍ਹ ਆਉਣਾ, ਤੁਸੀਂ ਨਾ ਮੋਟਰਸਾਈਕਲ ਲਾਓ ਤੇ ਤੁਸੀਂ ਚਲੋ ਹਾਂ ਘਰ ਨੂੰ।
ਉਹ ਨਹੀਂ ਨਹੀਂ, ਇਕੱਠੇ ਚੱਲਦੇ ਆ।
ਉਹ ਨਹੀਂ ਨਹੀਂ, ਉਹ ਮੈਂ ਬੰਨ੍ਹ ਕੇ ਆ ਜਾਣਾ, ਠੰਡਾ ਦਿਨ ਵਾ, ਕੋਈ ਗੱਲ ਨਹੀਂ, ਮੈਂ ਤੁਰ ਕੇ ਆ ਜਾਨਾ।
ਯਾਰ ਤੁਰ ਕੇ ਆਏਗਾ ਬਾਅਦ ਚੋਂ?
ਉਹ ਤੁਸੀਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਜਾਓ ਰੋਟੀ ਤੇ ਖਾਓ ਜਾ ਕੇ।
ਉਹ ਰੋਟੀ ਦੀ ਕੋਈ ਗੱਲ ਨਹੀਂ, ਬੰਨ੍ਹ ਕੇ ਆਏ ਨੇ।
ਉਹ ਤੁਸੀਂ ਜਾਓ ਹਾਂ, ਮੋਟਰਸਾਈਕਲ ਲੈ ਕੇ, ਵਿੱਚੇ ਚਾਬੀ ਆ ਤੇ ਮੈਂ ਬੰਨ੍ਹ ਕੇ ਆ ਗਿਆ ਜੀ। ਜਾਓ ਜਾਓ, ਤੁਸੀਂ ਜਾਓ।
ਚੱਲ ਚੰਗਾ।
ਮੈਂ ਬੰਨ੍ਹ ਆਉਣਾ।
ਬੈਠੇ ਮੰਮੀ?
ਆਹ ਬੈਠੇ, ਸੁੱਤਾ ਨਹੀਂ ਆਏ?
ਇਹ ਕਿੱਥੇ ਸੁੱਤਾ ਮੰਮੀ? ਹੈਂ? ਸਾਰੀ ਦੁਪਹਿਰ ਇਹਨੇ ਇਦਾਂ ਹੀ ਲੰਘਾ ਲਈ ਆ। ਇਹ ਸੌਣ ਨਹੀਂ ਡਿਆ, ਪਤਾ ਨਹੀਂ ਕੀ ਗੱਲ ਹੋਈ ਐ ਇਹਨੂੰ।
ਉਦਾਂ ਹੀ ਨਹੀਂ ਸੁੱਤਾ ਹੋਣਾ, ਚੱਲ ਨਾਲ ਪੈਣਾ ਸੀ, ਨਾਲ ਮੇਰਾ ਸੌਂ ਜਾਂਦਾ ਸੀ।
ਮੰਮੀ, ਲੰਮੇ ਪੈ ਕੇ ਵੀ ਵੇਖ ਲਿਆ ਵਾ ਨਾਲ। ਹੈ ਨਹੀਂ ਸੁੱਤਾ ਇਹ। ਹੁਣ ਰਾਤ ਨੂੰ ਸੌਂ ਜਾਊਗਾ, ਚੱਲ ਕੋਈ ਗੱਲ ਨਹੀਂ।
ਆਹੋ, ਤੇ ਚੱਲ ਸ਼ਾਮਾਂ ਨੂੰ ਸੌਂ ਹੀ ਜਾਣਾ ਇਹਨੇ।
ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਹੁਣ ਚਲੋ ਦੀਦੀ ਆਏ ਸੀ, ਸਮਝਾ ਕੇ ਗਏ ਰੁਪਿੰਦਰ ਨੂੰ, ਪਿਆਰ ਨਾਲ ਸਮਝਾਇਆ ਵਾ ਤੇ ਸਾਰਾ ਘਰ ਦਾ ਕੰਮ ਅੱਜ ਉਹਨੇ ਕੀਤਾ ਵਾ।
ਅੱਛਾ।
ਮੈਨੂੰ ਵੀ ਪੁੱਛਿਆ ਸੀ, ਦੀਦੀ ਆਹ ਕੰਮ ਕਿੱਦਾਂ ਕਰਨਾ ਵਾ? ਚਲੋ ਅਸੀਂ ਤੇ ਐਵੇਂ ਉਹਨੂੰ ਗਲਤ ਸਮਝਣ ਡਏ ਸੀ, ਆਪੇ ਨਾ ਉਹਨੇ ਹੌਲੀ ਹੌਲੀ ਡਹਿ ਪੈਣਾ ਕੰਮ ਕਰਨਾ, ਸਿਰਫ ਉਹਨਾਂ ਨੂੰ ਪਿਆਰ ਦੀ ਲੋੜ ਸੀ।
ਇਹ ਤੇ ਗੱਲ ਤੇਰੀ ਸੰਦੀਪ ਠੀਕ ਵਾ ਵੀ ਮੈਂ ਤੈਨੂੰ ਪੁੱਛ ਲਿਆ ਵੀ ਰਸੋਈ 'ਚ ਭਾਂਡੇ ਪਏ ਤੇ ਮਾਂਜ ਲਾਂ ਮੈਂ। ਇਹਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਵੀ ਜਿਹੜੇ ਭਾਂਡੇ ਪਏ ਆ ਮਾਂਜਣੇ ਹੀ ਆ। ਇਹ ਪੁੱਛਣ ਵਾਲੀ ਕਿਹੜੀ ਗੱਲ ਵਾ, ਜਿਹੜੇ ਭਾਂਡੇ ਪਏ ਉਹ ਤੇ ਮਾਂਜਣੇ ਹੀ।
ਚੱਲ ਮੰਮੀ, ਇੰਨਾ ਹੀ ਬੜਾ ਵਾ, ਪੁੱਛ ਕੇ ਤੇ ਕੰਮ ਕੀਤਾ ਵਾ ਨਾ। ਮੈਂ ਤੇ ਇਹੋ ਕਹਿੰਨੀ ਆ, ਚੱਲ ਪੁੱਛ ਪੁੱਛ ਕੇ ਹੀ ਕਰ ਲਿਆ ਕਰੇ ਕੰਮ, ਹੋਰ ਨਹੀਂ ਤੇ।
ਚਲੋ ਆਪਣੇ ਆਪ ਵੀ ਕਰਨਾ ਚਾਹੀਦਾ ਨਾ ਥੋੜਾ ਬਹੁਤਾ। ਚਲੋ ਪੁੱਛਿਆ ਤੇ ਚਲੋ ਪੁੱਛ ਤੇ ਲਿਆ, ਤੇ ਕਿਸੇ ਵੇਲੇ ਨਹੀਂ ਵੀ ਕੋਈ ਘਰ ਹੁੰਦਾ।
ਚਲੋ ਮੰਮੀ, ਅਸੀਂ ਕਿਹਾ ਸੀ ਉਹਨੂੰ ਕਿ ਤੂੰ ਜਿੱਥੋਂ ਨਹੀਂ ਪਤਾ ਲੱਗਦਾ ਉੱਥੋਂ ਪੁੱਛ ਲਿਆ ਕਰ।
ਆਹ।
ਉਹ ਨਿਆਣੀ ਸਿਆਣੀ ਆ, ਆਪੇ ਹੌਲੀ ਹੌਲੀ ਜਾਚ ਆ ਜਾਣੀ ਆ।
ਕੋਈ ਨਹੀਂ, ਉਸ ਤਰ੍ਹਾਂ ਤੇ ਬੜਾ ਸਮਝਾਇਆ ਸੀ ਅੰਦਰ ਵੜ ਕੇ ਇਹਨੂੰ ਮੈਂ, ਤਾਂ ਵੀ ਹੈ ਨਹੀਂ ਸਮਝ ਨਹੀਂ ਲੱਗਦੀ ਇਹਨੂੰ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਣ ਡਈ ਸੀ ਕਿ ਦੀਦੀ ਨੂੰ ਦੱਸ ਦਈਏ, ਤੁਸੀਂ ਮੰਨਦੇ ਨਹੀਂ ਸੀ। ਕਹਿੰਦੇ ਸੀ, ਨਹੀਂ ਨਹੀਂ, ਦੀਦੀ ਨੂੰ ਨਹੀਂ ਦੱਸਣਾ। ਦੱਸਿਆ ਵਾ, ਚਲੋ ਉਹਨਾਂ ਨੇ ਸਮਝਾਇਆ ਵਾ, ਕੁਝ ਤੇ ਖਾਨੇ ਪਿਆ ਨਾ।
ਦੱਸਦੀ ਤੇ ਮੈਂ ਤਾਂ ਨਹੀਂ ਸੀ ਵੀ ਧੀ ਦੇ ਵਿੱਚ ਹੋ ਕੇ ਰਿਸ਼ਤਾ ਕਰਵਾਇਆ ਵਾ, ਤੇ ਉਹਨਾਂ ਕੱਲ ਨੂੰ ਉਹ ਗੁੱਸਾ ਕਰਕੇ ਬਹਿ ਜੇ।
ਉਹ ਨਹੀਂ ਨਹੀਂ, ਦੀਦੀ ਨੂੰ ਵੀ ਆਪਾਂ ਪਿਆਰ ਨਾਲ ਹੀ ਸਮਝਾਉਣਾ ਸੀ, ਦੀਦੀ ਨੇ ਇਦਾਂ ਥੋੜੀ ਗੁੱਸਾ ਕਰ ਲੈਣਾ ਸੀ। ਚਲੋ ਹੁਣ ਦੱਸਿਆ ਵਾ, ਉਹ ਸਮਝਾ ਕੇ ਗਏ ਆ ਤੇ ਵਧੀਆ ਹੀ ਹੋਇਆ ਵਾ।
ਆਹੋ, ਮੈਂ ਤੇ ਇਹੋ ਦਿਨ ਡਰਦੀ ਸੀ, ਮੈਂ ਕਿਹਾ ਹੋਰ ਨਾ ਉਹ ਵੀ ਗੁੱਸਾ ਕਰਕੇ ਬਹਿ ਜੇ ਵਿੱਚ।
ਮੰਮੀ, ਅਸੀਂ ਸਮਝਾਉਂਦੇ ਸੀ ਨਾ ਤੇ ਗੱਲ ਦਾ ਗੁੱਸਾ ਕਰਦੀ ਸੀ। ਦੀਦੀ ਨੇ ਹੁਣ ਪਿਆਰ ਨਾਲ ਸਮਝਾਇਆ ਵਾ, ਪਿਆਰ ਨਾਲ ਤੇ ਚਲੋ ਅਸੀਂ ਵੀ ਸਮਝਾਉਣ ਡੇ ਸੀ। ਉਹਨਾਂ ਦੀ ਗੱਲ ਹੋਰ ਵਾ, ਕਿਉਂਕਿ ਉਹਨਾਂ ਨੇ ਰਿਸ਼ਤਾ ਕਰਵਾਇਆ ਵਾ, ਤਾਂ ਕਰਕੇ ਉਹਦੀ ਗੱਲ ਮੰਨ ਲਈ ਆ।
ਚਲੋ ਉਹਦੀ ਮੰਨ ਕੇ ਕਰਨ ਡਿਆ ਪਏ।
ਉਹ ਕਰਨ ਲੱਗ ਪੈਣਾ ਮੰਮੀ, ਹੁਣ ਤੁਸੀਂ ਟੈਨਸ਼ਨ ਨਾ ਲਓ।
ਦੀਪ, ਨਾ ਦਲਜੀਤ ਹੀ ਆ ਇੱਥੇ ਤੇ ਨਾ ਲਵਲੀ ਆ, ਕਿੱਥੇ ਗਏ ਉਹ?
ਮੰਮੀ, ਉਹਨਾਂ ਨੇ ਕਿੱਥੇ ਜਾਣਾ ਸੀ, ਬੰਬੀ ਤੇ ਗਏ ਆ। ਹਰੇ ਨੱਕਾ ਟੁੱਟ ਗਿਆ ਈ ਉਹ, ਦੋਵੇਂ ਭਰਾ ਡਏ ਸੀ ਖਿਜਣ। ਮੈਨੂੰ ਤੇ ਇੱਕ ਨਾ ਹਿੰਦੇ ਦੀ ਸਮਝ ਨਹੀਂ ਆਉਂਦੀ, ਉਹ ਕੀ ਕਰਦਾ ਫਿਰਦਾ ਵਾ। ਤੁਸੀਂ ਇਦਾਂ ਕਰੋ ਹਾਂ, ਉਹਨਾਂ ਦੇ ਘਰ ਜਾਇਓ ਤੇ ਸਮਝਾ ਕੇ ਆਇਓ।
ਵਿਆਹ ਝੂਠ ਜੀ ਕਿੱਥੋਂ ਬੈਠਾ ਰਾਜ। ਚੱਲ ਮੈਂ ਕਿਹੜਾ ਕੋ।
ਕਿਹੜੇ ਦਿਨ ਹੋਏ ਆ ਜੇ ਵਿਆਹ ਨੂੰ ਤੇ ਕੱਲੇ ਕੱਲੇ ਹੋ ਵੀ ਗਏ ਆ। ਲਵਲੀ ਸਿਆਂ, ਕੀ ਹਾਲ ਆ?
ਠੀਕ ਵਾ।
ਵਧਾਈਆਂ ਹੋਣ ਭਰਾ ਤੈਨੂੰ ਵਿਆਹ ਦੀਆਂ।
ਤੁਹਾਨੂੰ ਵਧਾਈਆਂ ਜੀ ਬਹੁਤੀਆਂ ਬਹੁਤੀਆਂ।
ਚੁੰਨੀ ਚੜਾ ਕਰਕੇ ਠਾਹ ਮਾਰਿਆ ਈ ਉਹ। ਖਾਣਾ ਹੀ ਜਾਣਦੇ ਕਿਸੇ ਕੋ, ਖਵਾਉਣਾ ਨਹੀਂ ਕਿਸੇ ਨੂੰ?
ਉਹ ਸਾਡੀ ਆਪਣੀ ਸਲਾਹ ਸੀ ਯਾਰ ਚੁੰਨੀ ਚੜਾ ਦੀ। ਤੈਨੂੰ ਵੀ ਇਹ ਗੱਲ ਨਾ ਕੀ, ਉਹ ਵੱਡੇ ਵਾਰੀ ਅਸੀਂ ਸਭ ਕੁਝ ਕੀਤਾ ਸੀ, ਠੀਕ ਆ ਨਾ? ਜਿੰਨਾ ਜਿੰਨਾ ਕੋ ਖਾਦਾ ਸੀ ਉਹਨਾਂ ਨੂੰ ਖਵਾਲਿਆ ਵੀ।
ਉਹ ਤੇ ਸਾਰੇ ਕਰਦੇ ਹੀ ਆ ਵੱਡਿਆਂ ਵਾਰੀ ਵੀ, ਪਰ ਇਹ ਤੇ ਨਹੀਂ ਨਾ ਵੀ ਅਗਲਿਆਂ ਵਾਰੀ ਬਾਸੀ ਹੋ ਜਾਣਾ।
ਤੂੰ ਜਿਹੜੇ ਕੰਮ ਆਇਆ ਵਾ ਨਾ, ਆਪਣਾ ਕੰਮ ਕਰ ਜਾ ਕੇ, ਠੀਕ ਆ ਨਾ? ਮੈਂ ਤੇਰੇ ਨਾਲ ਆਡਾ ਨਹੀਂ ਲਾਉਣਾ ਚਾਹੁੰਦਾ ਬਹੁਤਾ।
ਹਜੇ ਤੇ ਕੁਝ ਦਿਨ ਵੀ ਨਹੀਂ ਹੋਏ ਵਿਆਹ ਨੂੰ ਤੇ ਵੱਖੋ ਵੱਖ ਹੋ ਵੀ ਗਏ ਉਹ ਦੋਵੇਂ ਭਰਾ। ਸੌਖੀ ਆ ਘਰੇ? ਉਹ ਕੱਲਾ ਆਇਆ ਨੂੰ ਚਲ ਗਿਆ, ਤੂੰ ਕੱਲਾ ਤੁਰਿਆ ਆਉਣ ਡਿਆ।
ਤੇ ਕੋਈ ਜਰਿਆ ਨਹੀਂ ਜਾਂਦਾ ਜੇ ਅਸੀਂ ਦੋਵੇਂ ਬੰਬੀ ਤੇ ਆਉਂਦੇ ਆਂ ਤੇ। ਸਾਰਾ ਕੁਝ ਠੀਕ ਹੀ ਆ ਭਰਾ ਸਾਡੇ ਘਰ, ਤੂੰ ਕਿਤੇ ਨਜ਼ਰ ਨਾ ਲਾ ਦੀਂ ਸਾਨੂੰ। ਉਹ ਤੇ ਨੱਕਾ ਰਹਿ ਗਿਆ ਸੀ ਇੱਕ ਖੁੱਲਾ ਤੇ ਮੈਂ ਉਹਨੂੰ ਕਹਿ ਤਾ ਸੀ ਵੀ ਚੱਲ ਜਾ ਤੂੰ ਘਰ ਨੂੰ, ਉਹ ਤੇ ਤਾਂ ਚੱਲ ਗਿਆ ਵਾ।
ਨੱਕੇ ਤੇ ਅੱਗੇ ਵੀ ਲਵਲੀ ਸਿਆਂ ਖੁੱਲੇ ਰਹਿੰਦੇ ਸੀ, ਅੱਗੇ ਕਿਹੜੇ ਬੰਦ ਸੀ ਨੱਕੇ? ਪਰ ਚਲੋ, ਜਿੰਨਾ ਸਮਾਂ ਲੰਘ ਗਿਆ ਤੁਹਾਡਾ ਵਧੀਆ ਵਧੀਆ ਵਾ।
ਉਹ ਹੁਣ ਵੀ ਲੰਘੀ ਜਾਣਾ ਵਾ, ਠੀਕ ਆ ਨਾ? ਜੇ ਤੇਰੇ ਵਰਗੀਆਂ ਚਵਲਾਂ ਵਿੱਚ ਨਾ ਆਈਆਂ ਤੇ ਲੰਘੀ ਜਾਣਾ ਵਾ ਸਮਾਂ।
ਇਹ ਤੇ ਸਮਾਂ ਹੀ ਹੁਣ ਦੱਸੂ ਲਵਲੀ ਸਿਆਂ, ਇਕੱਠੇ ਰਹਿੰਦੇ ਜੇ ਕਿ ਨਹੀਂ। ਬੜਿਆਂ ਬੜਿਆਂ ਦੀਆਂ ਕੰਧਾਂ ਵੱਜ ਗਈਆਂ ਵਾ।
ਉਹ ਤੂੰ ਆਪਣੇ ਘਰ ਵੱਲ ਵੇਖ, ਠੀਕ ਆ ਨਾ? ਚੰਗਾ ਭਲਾ ਮੈਂ ਘਰ ਨੂੰ ਜਾਣ ਡਿਆ ਸੀ, ਵਿੱਚੇ ਟੋਕਤਾ ਵਾ ਆਣ ਕੇ।
ਚੱਲ, ਮਾੜਾ ਜਿਹਾ ਇਹਨੂੰ ਨਾ ਤਾਪ ਹੀ ਚੜਾਉਣਾ ਸੀ, ਚੜਾਤਾ ਵਾ। ਆਪੇ ਹੁਣ ਸੋਚੂਗਾ ਤੇ ਸਹੀ ਘਰ ਜਾ ਕੇ ਵੀ ਹਿੰਦਾ ਕਿੱਦਾਂ ਦੀਆਂ ਗੱਲਾਂ ਕਰਨ ਡਿਆ। ਲਵਲੀ ਸਿਆਂ, ਮੇਰੀਆਂ ਗੱਲਾਂ ਤੇ ਗੌਰ ਕਰੀਂ ਜਰਾ।
ਉਹ ਜਾ ਜਾ, ਜਿੱਧਰ ਨੂੰ ਤੁਰਿਆ ਜਾਣ ਡਿਆ ਵਾ ਤੂੰ।
ਐਵੇਂ ਇਹਨਾਂ ਦੋਵਾਂ ਵਿੱਚ ਲੜਾਈ ਪਾਉਣ ਡਿਆ ਵਾ, ਕੀ ਫਾਇਦਾ ਵਾ? ਤੇ ਜਾਇਓ ਕਿਸੇ ਦਿਨ ਉਹਨਾਂ ਦੇ ਘਰ।
ਦੱਸ ਹਿੰਦੇ ਨੂੰ ਇਹਨਾਂ ਕੰਮਾਂ ਦੇ ਵਿੱਚੋਂ ਕੀ ਮਿਲਦਾ ਵਾ ਇਹ ਕਰਕੇ? ਕਦੀ ਉਹ ਨੱਕੇ ਤੋੜ ਜਾਂਦਾ, ਕਦੀ ਇਹਨਾਂ ਭਰਾਵਾਂ ਭਰਾਵਾਂ ਨੂੰ ਲੜਾਉਣ ਪੈ ਜਾਂਦਾ ਵਾ। ਇਹ ਕਿੱਦਾਂ ਦਾ ਕੰਮ ਵਾ ਇਹਦਾ?
ਉਹ ਮੰਮੀ, ਲੋਕੀ ਨਹੀਂ ਵੇਖ ਕੇ ਜਰਦੇ ਹੁੰਦੇ ਕਿ ਦੋਵੇਂ ਭਰਾ ਕੰਮ ਕਰਨ ਡੇ ਆ।
ਇਹੋ ਤੇ ਗੱਲ ਵਾ ਵਿੱਚ।
ਨਾਲੇ ਇੱਕ ਕਹਿੰਦੇ ਹੋਣੇ ਆ ਕਿ ਲਵਲੀ ਦਾ ਵਿਆਹ ਹੋ ਗਿਆ ਵਾ, ਚੋਰੀ ਚੋਰੀ ਇਹਨਾਂ ਨੇ ਵਿਆਹ ਕਰ ਲਿਆ ਵਾ।
ਦੱਸ ਚੋਰੀ ਕਾਹਦਾ ਕੀਤਾ? ਅਸੀਂ ਤੇ ਯਾਰੀ ਹਾਲੀ ਕੀਤਾ, ਚੋਰੀ ਕਾਹਦਾ ਕੀਤਾ ਵਾ ਅਸੀਂ?
ਪਰ ਲੋਕੀ ਨਹੀਂ ਨਾ ਸਮਝਦੇ।
ਤੇ ਜਾ ਵੇਖ ਹਾਂ ਰੁਪਿੰਦਰ ਕੀ ਕਰਨ ਡਈ ਆ ਅੰਦਰ, ਤੇ ਮੈਂ ਆਈ ਹੋਵੇ ਅੰਦਰ ਫੇਰਾ ਮਾਰ ਕੇ ਜਰਾ।
ਚਲੋ ਠੀਕ ਆ ਮੰਮੀ।
ਮੈਨੂੰ ਨਹੀਂ ਆ ਮਜ਼ਾ ਆਉਂਦਾ ਹੱਥ ਜੇ ਨਾ ਲਾਉਣ ਦਾ, ਐਵੇਂ ਡੰਡਾ ਜਿਹਾ ਲੈ ਕੇ ਤੁਰੀਆਂ ਰਹਿੰਦੀਆਂ। ਆਵੇ ਨਾ ਦਾਗ ਲੱਗਦੇ ਨਾ ਹੋਰ ਰਿਸ਼ਕ ਜਾਣਾ ਵੇਖੀ, ਦੋਰੇ ਦੋਰੇ ਮਾਰਨੀ ਆ ਉੱਤੇ ਕੀ ਆ।
ਲੈ, ਇੱਧਰ ਤੇ ਸਫਾਈਆਂ ਹੋਣ ਡੀਆਂ ਅੱਜ। ਇੱਦਾਂ ਕਰਦੀ ਆ, ਅੰਗਦ ਤੂੰ ਇੱਥੇ ਖੇਡ ਤੇ ਮੈਂ ਰਸੋਈ ਦਾ ਕੰਮ ਵੇਖ ਲਾਂ।
ਹਾਏ, ਲੈ ਅੰਗਦ ਆ ਗਿਆ ਵਾ। ਓਏ ਅੰਗਦ, ਇੱਥੇ ਆ, ਇੱਥੇ ਆ, ਇੱਥੇ ਆ, ਪੋਚਾ ਲਾਈਏ। ਦੂਰ ਕਿਆ ਆ ਮੇਰੇ ਚਾਚੀ ਨੇ ਪੋਚਾ ਲਾਇਆ ਹੀ ਆ। ਹੁਣ ਇਹਦੇ ਤੇ ਨਾ ਸ਼ੁਸ਼ੂ ਨਹੀਂ ਕਰਨਾ, ਚੰਗਾ? ਚੰਗਾ, ਸ਼ੁਸ਼ੂ ਨਹੀਂ ਕਰਨਾ ਤੇ। ਖੇਡੀਏ, ਖੇਡੀਏ ਦੋਵੇਂ ਜਾਣੇ। ਚੱਲ ਭੰਗੜਾ ਪਾ ਦੇ, ਭੰਗੜਾ ਪਾਈ, ਭੰਗੜਾ ਪਾਓ, ਪਾਈ ਹਾਂ। ਉਹ ਭੰਗੜਾ ਪਾਈ ਹਾਂ, ਭੰਗੜਾ ਪਾ ਦੇ, ਏਦਾਂ ਕਰਕੇ ਪਾ ਦੇ, ਏਦਾਂ ਕਰਕੇ, ਏਦਾਂ, ਏਦਾਂ। ਹਾਂ, ਕੀ ਕਰਦਾ ਵਾ? ਓਏ ਚੂਚੂ, ਭੰਗੜਾ ਪਾ ਦੇ, ਭੰਗੜਾ। ਚੱਲ ਇੱਥੇ ਆ, ਇੱਥੇ ਬਹਿ ਕੇ ਖੇਡੀਏ, ਖੇਡੀਏ ਇੱਥੇ। ਮਾਂ ਵਰਗਾ ਹੀ ਮਿਲਣਾ ਜਿਹਾ ਕਿਤੇ, ਕੁੰਦਾ ਕੁੰਦਾ ਹੀ ਨਹੀਂ ਆ ਕਿਤੇ। ਉਹਦਾ ਮਾਂ ਨਾਲ ਹੱਸਦਾ ਰਹਿੰਦਾ ਹੀ, ਉਹਦਾ ਮੇਰੇ ਨਾਲ ਨਹੀਂ ਹੱਸਦਾ। ਗੱਲਾਂ ਕਰਦੇ ਮੇਰੇ ਨਾਲ। ਹਾਏ, ਆ ਕੀ ਕੀਤਾ ਈ? ਆਏ ਹਾਏ, ਸਾਰੀ ਕਮੀਜ਼ ਗਿੱਲੀ ਕਰਤੀ। ਇੱਥੇ ਬਹਿ, ਇੱਥੇ ਬਹਿ ਜਾ। ਗੰਦਾ ਜਿਹਾ ਸ਼ੀਸ਼ੂ ਕਰਤੀ ਮੇਰੇ ਉੱਤੇ। ਹੁਣ ਮੈਨੂੰ ਨਹਾ ਕੇ ਆਉਣਾ ਪੈਣਾ ਵਾ। ਹਾਏ ਹਾਏ, ਕਿੱਦਾਂ ਸਮੈਲ ਆਉਂਦੀ ਹੈ ਸ਼ੀਸ਼ੂ ਦੀ ਵੀ। ਚੱਲ ਆਪਣੀ ਮਾਂ ਕੋਲ ਚੱਲ ਜਾ ਹੁਣ, ਜਾ ਭੱਜ ਚੱਲ।
ਰੁਪਿੰਦਰ, ਕੀ ਗੱਲ ਹੋਈ ਆ? ਕੀ ਹੋਇਆ ਵਾ?
ਆ ਵੇਖ ਲੈ ਦੀਦੀ, ਸ਼ੀਸ਼ੂ ਕਰਕੇ ਮੈਨੂੰ ਸਾਰਾ ਭੇਜਤਾ ਤੇ ਮੈਂ ਹੁਣ ਹਲੇ ਨਹਾਤਾ, ਫਿਰ ਹੁਣ ਮੈਨੂੰ ਦੋਹਰੇ ਨਹਾਉਣਾ ਪੈਣਾ।
ਉਹ ਕੋਈ ਗੱਲ ਨਹੀਂ ਰੁਪਿੰਦਰ, ਨਿਆਣੇ ਨਾ ਇਦਾਂ ਹੀ ਕਰਦੇ ਹੁੰਦੇ ਆ। ਜਦੋਂ ਤੇਰੇ ਘਰ ਹੋਊਗਾ ਨਾ ਨਿਆਣਾ, ਉਹਨੇ ਵੀ ਇਦਾਂ ਹੀ ਕਰਨਾ ਵਾ।
ਦੀਦੀ, ਮੈਂ ਨਹੀਂ ਆਪਣੇ ਨਿਆਣਿਆਂ ਨੂੰ ਇਦਾਂ ਸ਼ੀਸ਼ੂ ਕਰਨ ਦਿਆ ਕਰਨੀ, ਵੇਖੀ ਆ ਜਿੱਦਾਂ ਇਹ ਕਰਦਾ ਵੇ ਸਾਰਾ ਹੀ ਆਵੇ ਪੇਨ ਦਾ ਥੱਲੇ ਸਾਰਾ।
ਉਹ ਨਿਆਣੇ ਨੇ ਦੱਸ ਕੇ ਥੋੜੀ ਕਰਨਾ ਹੁੰਦਾ ਵਾ।
ਗਿੱਲਾ ਗਿੱਲਾ ਲੱਗਣ ਦਿਆ ਹੁਣ।
ਚੱਲ ਕੋਈ ਗੱਲ ਨਹੀਂ, ਪੋਚਾ ਲਾ ਕੇ ਫਿਰ ਵੀ ਨਹਾਉਣਾ ਸੀ ਤੂੰ, ਫਿਰ ਨਹਾ ਲਈ।
ਉਹ ਪੋਚਾ ਸਾਰਾ ਹੀ ਉਹ ਹੁਣ ਮੈਨੂੰ ਦੋਹਰੇ ਮਾਰਨਾ ਪੈਣਾ। ਮੈਂ ਸਾਰੇ ਕਿਤੇ ਐਂ ਸਫਾਈ ਕੀਤੀ ਹੱਥ ਦੇ ਨਾਲ ਪੋਚਾ ਲਾ ਕੇ।
ਉਹ ਚੱਲ ਕੋਈ ਗੱਲ ਨਹੀਂ, ਨਿਆਣੇ ਇਦਾਂ ਹੀ ਕਰਦੇ ਹੁੰਦੇ ਆ, ਖਲਾਰਾ ਪਾਉਂਦੇ ਹੀ ਹੁੰਦੇ ਨਿਆਣੇ।
ਦੀਦੀ, ਇਹ ਬੜਾ ਗੰਦਾ ਜਿਹਾ ਵਾ, ਮੈਂ ਨਹੀਂ ਚੁੱਕਿਆ ਕਰਨਾ ਵੀ। ਆਹੋ।
ਰੁਪਿੰਦਰ, ਇਦਾਂ ਨਹੀਂ ਬੋਲੀਦਾ ਨਿਆਣੇ ਨੂੰ। ਤੂੰ ਵੀ ਅਕਸਰ ਚ ਨਿਆਣੀ ਹੀ ਪਹਿਲਾਂ, ਤੂੰ ਵੱਡੀ ਥੋੜੀ ਹੋ ਗਈ ਸੀ।
ਚੱਲ ਜਾ ਜਾ ਮੰਮਾ ਆਪਣੀ ਕੋ ਜਾ ਵੀ, ਮੈਂ ਨਹੀਂ ਚੁੱਕਣਾ ਤੈਨੂੰ, ਜਾ।
ਆ ਜਾ ਅੰਗਦ, ਆ ਜਾ, ਆਪਾਂ ਬਾਹਰ ਖੇਡੀਏ। ਰਹਿਣ ਦੇ ਚਾਚੀ ਨੂੰ ਕੱਲੀ ਨੂੰ।
ਸਾਰੇ ਕੱਪੜੇ ਮੇਰੇ ਗਿੱਲੇ ਕਰਤੇ ਆ ਤੇ ਇਦਾਂ ਹੀ ਕਰਦੇ ਹੁੰਦੇ ਨਿਆਣੇ, ਕਹਿੰਦੀ ਏ। ਇਦਾਂ ਕਰਦੇ ਨਿਆਣੇ ਭਲਾ ਜਿੱਦਾਂ ਇਹ ਕਰਦਾ, ਦੱਸ। ਕੋਈ ਨਹੀਂ, ਇਹ ਆਉਂਦੇ ਆ ਨਾ ਬਾਹਰੋਂ, ਇਹਨਾਂ ਨੂੰ ਮੈਂ ਦੱਸਦੀ ਆ ਵੀ ਵੇਖ ਲਓ ਇਦਾਂ ਕੀਤੀ ਆ ਇਹਨੇ। ਮਸਾਂ ਕਿਤੇ ਮੈਂ ਪੋਚੇ ਲਾਏ।
ਹਾਏ ਹਾਏ, ਫਿਰ ਕੀ ਸੀ, ਮੁੰਡੇ ਨੇ ਬਾਥਰੂਮ ਹੀ ਕਰ ਦਿੱਤਾ ਤੇ ਕਿੱਦਾਂ ਉਹਨੂੰ ਚੁੱਕ ਚੁੱਕ ਕੇ ਮਾਰਨ ਡਈ ਸੀ। ਕੋਈ ਗੱਲ ਨਹੀਂ, ਜਦੋਂ ਆਪਣੇ ਹੋਣਗੇ ਨਾ ਫੇਰ ਵੇਖੂੰਗੀ ਮੈਂ। ਚੱਲ ਤੂੰ ਨਾ ਚਾਚੀ ਲਾਗੇ ਜਾਇਆ ਨਾ ਕਰ, ਮਾਰਦੀ ਹੈ ਨਾ ਚਾਚੀ ਤੈਨੂੰ, ਕੱਲਾ ਖੇਡਿਆ ਕਰ।
ਸੰਦੀਪ, ਬੈਠੇ ਹੋ?
ਆ ਜਾਓ।
ਕੀ ਗੱਲ ਹੋਈ ਆ?
ਹੋਣਾ ਕੀ ਆ, ਹਜੇ ਜਿਹਨੂੰ ਕੱਲ ਸਮਝਾ ਕੇ ਗਏ ਦੀਦੀ, ਮੈਂ ਹਜੇ ਮੰਮੀ ਕੋਲ ਸਿਫਤਾਂ ਹੀ ਕਰਨ ਡਈ ਆ ਕਿ ਸਾਰਾ ਕੰਮਕਾਰ ਕਰਨ ਡਈ ਆ, ਤੇ ਉਹਨੇ ਅੱਜ ਨਾ ਮੁੰਡੇ ਨੂੰ ਦਬਕੇ ਮਾਰਨ ਡਈ ਸੀ। ਲਾਗੇ ਬਿਠਾਤਾ ਮੁੰਡੇ ਨੂੰ ਮੈਂ ਤੇ ਰਸੋਈ 'ਚ ਚਲ ਗਈ, ਪੋਚੇ ਲਾਉਣ ਡਈ ਸੀ ਤੇ ਮੁੰਡੇ ਨੇ ਕਿਤੇ ਬਾਥਰੂਮ ਕਰਤਾ ਤੇ ਉਹਨੂੰ ਨਾ ਗਾਲਾਂ ਡੈ ਪਈ ਕੱਢਣ, ਤੂੰ ਗੰਦਾ ਜਿਹਾ ਹੈਗਾ ਵਾ। ਚੁੱਕ ਚੁੱਕ ਕੇ ਮਾਰਨ ਡਈ ਸੀ ਉਹਨੂੰ, ਤੇ ਜੇ ਮੈਂ ਨਾ ਜਾਂਦੀ ਤੇ ਮੁੰਡੇ ਨੇ ਡਿੱਗ ਜਾਣਾ ਸੀ।
ਸੰਦੀਪ, ਦੱਸ ਨਿਆਣੇ ਦਾ ਕਾਹਦਾ ਹੁੰਦਾ ਵਾ? ਨਿਆਣਾ ਤਾਂ ਭਾਵੇਂ ਜਿੱਦਾਂ ਮਰਜ਼ੀ ਹੋਵੇ ਤੇ ਚੁੱਕ ਲਈਦਾ ਵਾ। ਇਹ ਪਤਾ ਨਹੀਂ ਕਿੱਦਾਂ ਦੀ ਆ। ਹੁਣ ਲਵਲੀ ਦੀ ਸੁਣ ਲਾ, ਲਵਲੀ ਨੇ ਭਾਵੇਂ ਨਵੇਂ ਕੱਪੜੇ ਵੀ ਪਾਏ ਹੁੰਦੇ ਸੀ ਨਾ ਤੇ ਲਿਬੜਿਆ ਵੀ ਹੁੰਦਾ ਸੀ, ਤਾਂ ਵੀ ਚੁੱਕ ਲੈਂਦਾ ਹੁੰਦਾ ਸੀ। ਇਹਦੀ ਮੈਨੂੰ ਸਮਝ ਨਹੀਂ ਆਉਂਦੀ, ਇਹ ਕੀ ਕਰਦੀ ਫਿਰਦੀ। ਸੰਦੀਪ, ਹੁਣ ਮੈਨੂੰ ਸਮਝ ਨਹੀਂ ਲੱਗਣ ਦੀ, ਮੈਂ ਤੇਰੀ ਗੱਲ ਕਰਾਂ ਕਿ ਉਹਦੀ ਗੱਲ ਕਰਾਂ?
ਤੁਹਾਨੂੰ ਵੀ ਪਤਾ ਵਾ ਹਜੇ ਉਹ ਨਿਆਣਾ ਵਾ, ਜਦੋਂ ਕੱਲ ਨੂੰ ਸਿਆਣਾ ਹੋਇਆ ਤੇ ਨਿਆਣੇ ਤੇ ਖਲਾਰਾ ਪਾਉਂਦੇ ਹੀ ਹੁੰਦੇ ਆ, ਤੇ ਫਿਰ ਕੀ ਕਰੂਗੀ ਉਹ?
ਉਹ ਪਤਾ ਨਹੀਂ ਹੈ ਕਿੱਦਾਂ ਦੀ ਆ, ਮਾਂ ਨੇ ਕੁਛ ਸਿਖਾਇਆ ਹੀ ਨਹੀਂ ਮੇਰੇ ਹਿਸਾਬ ਨਾਲ।
ਅੱਜ ਤੱਕ ਲਵਲੀ ਨੇ ਨੀ ਕੁਛ ਕਿਹਾ ਮੁੰਡੇ ਨੂੰ ਜਿੱਦਾਂ ਉਹ ਕਹਿਣ ਡਈ ਸੀ।
ਹੁਣ ਜੇ ਲਵਲੀ ਨੂੰ ਦੱਸੀਏ ਤੇ ਉਹਨੇ ਹੀ ਕਹਿਣਾ ਵਾ ਇਹ ਹੁਣੇ ਲੜਨ ਡਿਆ ਪਈ ਇਹਦੇ ਨਾਲ, ਨਵਾਂ ਨਵਾਂ ਹਜੇ ਵਿਆਹ ਹੋਇਆ ਵਾ। ਜਿੱਥੇ ਤੱਕ ਮੈਨੂੰ ਲੱਗਦਾ ਵਾ ਨਾ, ਲਵਲੀ ਇਹਦੇ ਨਾਲ ਖਿਜਣ ਡਿਆ ਵਾ।
ਥੱਲੇ ਤਾਰ ਦੋ।
ਸੰਦੀਪ, ਲਵਲੀ ਨੂੰ ਨਾ ਪਤਾ ਲੱਗ ਗਿਆ ਵਾ, ਇਹਦੇ ਨਾ ਦਿਮਾਗ 'ਚ ਫਰਕ ਹੈਗਾ ਇਹਦੇ 'ਚ।
ਨਹੀਂ, ਚੰਗਾ ਭਲਾ ਸਟੈਂਡ ਵਾਲਾ ਪੋਚਾ ਲਿਆਂਦਾ ਵਾ, ਤੂੰ ਉਹਦੇ ਨਾਲ ਪੋਚਾ ਲਾ। ਉਹ ਪੋਣਾ ਜਿਹਾ ਪਤਾ ਨਹੀਂ ਕਿੱਥੋਂ ਲੱਭਾ ਗੰਦਾ ਜਿਹਾ, ਉਹਦੇ ਨਾਲ ਪੋਚਾ ਲਾਉਣ ਡਈ ਬਹਿ ਕੇ ਥੱਲੇ। ਏਦਾਂ ਚੰਗੇ ਲੱਗੀਦਾ ਵਾ? ਜੇ ਬਾਹਰੋਂ ਕੋਈ ਵੇਖ ਲੇ ਤੇ ਫੇਰ?
ਸੰਦੀਪ, ਤੂੰ ਆਪ ਨਾ ਕੁਝ ਵੀ ਕਹੀਂ, ਮੰਮੀ ਨੂੰ ਕਹੀਂ ਇਹਨੂੰ ਸਮਝਾਵੇ ਮਾੜਾ ਮੋਟਾ ਕਿਤੇ।
ਉਹ ਕਹਿਣਾ ਤੇ ਹੁਣ ਪੈਂਦਾ ਹੀ ਆ।
ਕਿੰਨਾ ਕੁ ਚਿਰ ਨਹੀਂ ਕਵਾਂਗੇ ਉਹਨੂੰ?
ਉਹਨੇ ਗੁੱਸਾ ਕਰਕੇ ਬਹਿ ਜਾਣਾ ਵਾ, ਜਿੱਦਾਂ ਉਹਦਾ ਦਿਮਾਗ ਵਾ।
ਤੇ ਕਰਦੀ ਤੇ ਕਰਦੀ ਰਵੇ ਗੁੱਸਾ। ਮੈਂ ਸਗੋਂ ਸਿਫਤਾਂ ਕਰਨ ਡਈ ਸੀ ਕਿ ਚੱਲ ਦੀਦੀ ਸਮਝਾ ਕੇ ਗਏ ਆ ਇਹਨੂੰ।
ਉਹ ਚੱਲ ਹੌਲੀ ਬੋਲ, ਸੁਣਦੀ ਨਾ ਹੋਵੇ ਕਿਤੇ ਅੰਦਰ।
ਸੁਣ ਲੈ ਸੁਣਨਾ ਵਾ ਤੇ ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ। ਨਾਲੇ ਉਹ ਵੀ ਮੁੰਡੇ ਮੇਰੇ ਨੂੰ ਕਹਿਣ ਡਈ ਸੀ ਇਦਾਂ।
ਉਹ ਤੂੰ ਨਿਆਣੀ ਆ, ਉਹਦਾ ਦਿਮਾਗ ਇਦਾਂ ਦਾ ਵਾ। ਘਰ 'ਚ ਨਾ ਕਪੱਤ ਨਾ ਪਾਇਓ ਹੁਣ, ਠੀਕ ਹੈ ਨਾ?
ਆਹੋ, ਤੁਸੀਂ ਵੀ ਉਹਨਾਂ ਦੀ ਸਾਈਡ ਲਿਆ ਕਰੋ।
ਉਹ ਸੰਦੀਪ, ਸਾਈਡ ਲੈਣ ਦੀ ਗੱਲ ਨਹੀਂ ਆ, ਬਾਹਰ ਕੋਈ ਸੁਣੂਗਾ ਫਿਰ ਕੀ ਵੇਖੂਗਾ, ਕੀ ਬਣਿਆ ਇਹਨਾਂ ਘਰ।
ਇਹਦੇ ਨਾਲੋਂ ਚੰਗਾ ਤਾਂ ਲਵਲੀ ਦਾ ਵਿਆਹ ਹੀ ਨਾ ਕਰਦੇ।
ਸੰਦੀਪ, ਵਿਆਹ ਤੇ ਕਰਨਾ ਹੀ ਪੈਣਾ ਇੱਕ ਨਾ ਇੱਕ ਦਿਨ।
ਅਸੀਂ ਤਾਂ ਫਸ ਹੀ ਗਏ ਵਿਆਹ ਕਰਕੇ। ਅਸੀਂ ਤਾਂ ਸੋਚਿਆ ਸੀ ਕਿ ਚੱਲ ਕੰਮਕਾਰ ਵਾਲੀ ਕੁੜੀ ਆ, ਵੇਖਿਆ ਚਾਖਿਆ ਹੈ ਨਹੀਂ ਅਸੀਂ ਕੁਝ ਵੀ।
ਉਹ ਅਸੀਂ ਵੀ ਨਾ ਕੰਮਕਾਰ ਹੀ ਵੇਖ ਲਿਆ, ਅਕਲ ਤੇ ਵੇਖੀ ਨਹੀਂ ਵੀ ਹੈਗੀ ਕਿ ਨਹੀਂ ਹੈਗੀ।
ਹੁਣ ਦੀਦੀ ਨੂੰ ਵੀ ਨਹੀਂ ਕੁਝ ਕਹਿ ਸਕਦੇ, ਉਹਨਾਂ ਨੇ ਰਿਸ਼ਤਾ ਕਰਵਾਇਆ ਵਾ।
ਉਹ ਸੰਦੀਪ, ਜੋ ਵੇਖਣ ਜਾਈਏ ਨਾ ਤਾਂ ਬੰਦਾ ਚੰਗਾ ਹੀ ਲੱਗਦਾ ਵਾ। ਦੀਦੀ ਨੂੰ ਵੇਖਿਆ ਹੀ ਆ, ਉਹ ਕਿਹੜਾ ਅੰਦਰ ਵੜ ਗਏ ਇਹਦੇ।
ਹੁਣ ਬਾਰ-ਬਾਰ ਦੀਦੀ ਨਾਲ ਇਹ ਗੱਲ ਕਰਾਂਗੇ ਤੇ ਲੜਾਈ ਪੈਣੀ ਆ। ਉਹਨਾਂ ਨੇ ਕਹਿਣਾ ਇੱਕ ਪਾਸੇ ਮੈਂ ਰਿਸ਼ਤਾ ਕਰਾਇਆ ਵਾ, ਦੂਜੇ ਪਾਸੇ ਮੈਨੂੰ ਗੱਲਾਂ ਕਰਦੇ ਆ।
ਚੱਲ ਇਹ ਆ ਵੀ ਉਹ ਗੁੱਸਾ ਤਾਂ ਨਹੀਂ ਕਰਦੀ, ਪਰ ਫਿਰ ਕਹਿ ਹੀ ਦੇਣਾ ਉਹਨੇ ਵੀ ਬਾਰ-ਬਾਰ ਬੁਲਾਉਣ ਡੇ ਆ ਮੈਨੂੰ।
ਚਲੋ ਕੋਈ ਗੱਲ ਨਹੀਂ, ਸਮਝਾ ਕੇ ਵੇਖ ਲੈਂਦੇ ਆ ਫਿਰ, ਜੇ ਸਮਝ ਜੂਗੀ ਤੇ।
ਚੱਲ ਛੱਡ, ਚਾਹ ਲਿਆ ਘੁੱਟ, ਮੈਂ ਅੱਗੇ ਖਿੱਚਦਾ ਆਇਆ ਉੱਥੋਂ ਬਾਹਰੋਂ।
ਲਿਆਉਣੀ ਆ।
ਸੰਦੀਪ, ਚਾਹ ਵੱਧ ਬਣਾ ਲਈ, ਲਵਲੀ ਵੀ ਆਉਣ ਡਿਆ ਈ ਓ।
ਠੀਕ ਆ।
ਯਾਰ ਕੀ ਹੱਲ ਕਰੀਏ ਇਹ ਕੁੜੀ ਦਾ? ਕਿੰਨਾ ਪਿਆਰ ਹੀ ਨਾ ਸਾਡੇ ਪਰਿਵਾਰ ਦਾ, ਹੱਸਦੇ ਖੇਡਦੇ ਇੱਕ ਦੂਜੇ ਨਾਲ, ਇੱਕ ਜੀ ਦੇ ਆਉਣ ਨਾਲ ਨਾ ਕਿੰਨਾ ਫਰਕ ਪੈ ਗਿਆ ਵਾ। ਹੁਣ ਤੇ ਜਦੋਂ ਬਾਹਰੋਂ ਆਈਦਾ ਨਾ, ਆਉਂਦੇ ਘਰ 'ਚ ਗੱਲਾਂ ਸੁਣਨ ਨੂੰ ਮਿਲਦੀਆਂ, ਉਹਨੇ ਆਹ ਕਹਿਤਾ ਵਾ ਤੇ ਉਹਨੇ ਆਹ ਕਹਿਤਾ ਵਾ, ਸਮਝ ਨਹੀਂ ਲੱਗਦੀ ਕੁਝ ਵੀ।
ਦੀਦੀ, ਦੀਦੀ, ਦੀਦੀ।
ਰੁਪਿੰਦਰ, ਹੁਣ ਕੀ ਕੰਮ ਆ ਮੇਰੇ ਨਾਲ? ਹੁਣ ਨਾਲ ਨਹਾ ਕੇ ਕਿਉਂ ਨਹੀਂ ਆਈ? ਕੱਪੜੇ ਫੇਰ ਉਹੀ ਪਾਏ ਆ। ਉਦੋਂ ਤੇ ਕਹਿੰਦੀ ਸੀ ਅੰਗਦ ਨੇ ਛੀ ਕਰਤਾ ਵਾ ਉੱਪਰ, ਮੈਨੂੰ ਨਹਾਉਣਾ ਪੈਣਾ ਵਾ।
ਵੇਲਾ ਦੀਦੀ, ਗੁੱਸਾ ਨਾ ਕਰ ਹਾਂ, ਮੰਨ ਜਾ ਹਾਂ ਦੱਸ।
ਰੁਪਿੰਦਰ, ਮੇਰੇ ਲਾਗੋਂ ਚੱਲ ਜਾ, ਠੀਕ ਆ ਨਾ? ਮੈਨੂੰ ਬੁਲਾ ਨਾ।
ਦੀਦੀ, ਮੈਂ ਤਾਂ ਤੇ ਕੱਪੜੇ ਨਹੀਂ ਲਾਏ, ਮੈਂ ਪਤਾ ਨਾ ਪਿਆਰ ਕਿੰਨਾ ਕਰਨੀ ਆ ਅੰਗਦ ਨੂੰ।
ਰੁਪਿੰਦਰ, ਮੈਨੂੰ ਜੋ ਮਰਜ਼ੀ ਕਹਿ ਲਿਆ ਕਰ, ਪਰ ਮੁੰਡੇ ਨੂੰ ਨਹੀਂ ਅੱਜ ਤੋਂ ਬਾਅਦ ਕੁਝ ਕਹਿਣਾ।
ਉਹ ਦੀਦੀ, ਮੈਂ ਤਾਂ ਹੀ ਤੇ ਕਹਿਣ ਦੀ ਆ, ਦੱਸ ਮੈਂ ਪਿਆਰ ਕਰਦੀ ਆ ਤੇ ਤਾਂ ਹੀ ਮੈਂ ਕੱਪੜੇ ਨਹੀਂ ਲਾਏ ਵੇਲਾ।
ਅੱਜ ਤੱਕ ਮੈਂ ਨਹੀਂ ਦਬਕਾ ਮਾਰਿਆ, ਲਵਲੀ ਨੇ ਨਹੀਂ ਮਾਰਿਆ, ਮੰਮੀ ਨੇ ਨਹੀਂ ਮਾਰਿਆ ਦਬਕਾ, ਤੇ ਤੂੰ ਕੌਣ ਹੁੰਦੀ ਮਾਰਨ ਵਾਲੀ?
ਚੱਲ ਦੀਦੀ, ਮੰਨ ਜਾ ਹਾਂ ਵੇਲਾ, ਨਹੀਂ ਮਾਰਦੀ ਅੱਜ ਤੋਂ ਬਾਅਦ। ਮੈਂ ਦਬਕਾ ਥੋੜਾ ਮਾਰਿਆ ਸੀ, ਮੈਂ ਤੇ ਉਦਾਂ ਹੀ ਉਹ ਨਾ ਮੈਨੂੰ ਗਰਮ ਗਰਮ ਲੱਗਾ ਤੇ ਮੈਂ ਤਾਂ ਕਰਕੇ ਫਿਰ ਮੈਂ ਉਹ ਤਾਂ ਕਰਕੇ ਗੁੱਸੇ ਨਾਲ ਕਹਿ ਦਿੱਤਾ ਸੀ ਨਾ ਇਦਾਂ ਨਾ ਹਾਂ ਕਰ।
ਜਿੱਦਾਂ ਉਹਨੂੰ ਧੱਕੇ ਮਾਰਨ ਡਈ ਸੀ, ਜੇ ਮੁੰਡਾ ਡਿੱਗ ਜਾਂਦਾ, ਸੱਟ ਲੱਗ ਜਾਂਦੀ ਤੇ ਫੇਰ ਕੌਣ ਜ਼ਿੰਮੇਵਾਰ ਸੀ ਉਹਦਾ?
ਚੱਲ ਦੀਦੀ, ਨਹੀਂ ਕਹਿੰਦੀ, ਬਸ ਮੰਨ ਜਾ ਹਾਂ ਵੇਲਾ, ਹੁਣ ਤੇ ਮੰਨ ਜਾ।
ਜਾ, ਜਾ ਕੇ ਤਾਂ ਆਪਣਾ ਕੰਮ ਕਰ ਲੈ, ਠੀਕ ਆ ਨਾ?
ਮੇਰਾ ਅੱਗੇ ਬੜਾ ਮੂਡ ਖਰਾਬ ਹੋਇਆ ਈ। ਹੁਣ ਵੇਖ ਕਿੱਡੀ ਛੇਤੀ ਮਨਾਉਣ ਆਈ ਆ। ਹੁਣ ਪਤਾ ਲੱਗਾ ਵਾ ਨਾ ਕਿ ਦੀਦੀ ਨੇ ਗੁੱਸਾ ਕੀਤਾ ਵਾ, ਤੇ ਪਹਿਲਾਂ ਹੀ ਸੰਭਲ ਜਾਂਦੀ, ਪਹਿਲਾਂ ਹੀ ਉਹਨਾਂ ਪਿਆਰ ਕਰਨ ਲੱਗ ਪੈਂਦੀ ਨਿਆਣੇ ਨਾਲ, ਫਿਰ ਕੀ ਸੀ, ਬਾਥਰੂਮ ਹੀ ਕਰ ਦਿੱਤਾ ਸੀ ਉੱਤੇ।
ਦੀਦੀ ਤੇ ਮੰਨਣ ਹੀ ਨਹੀਂ ਡਈ ਤੇ ਕਿੰਨਾ ਮੈਂ ਮਨਾਇਆ ਵਾ ਵੀ ਦੀਦੀ ਕੋਈ ਨਹੀਂ ਵੀ ਵੇਲਾ, ਇਸੇ ਕਰਕੇ ਮੈਂ ਕੱਪੜੇ ਨਹੀਂ ਲਾਏ ਤੇ ਹੋਰ ਇੱਕੋ ਗੱਲ ਹੀ ਕਰੀ ਜਾਂਦੀ ਆ। ਤੇ ਹੁਣ ਕੀ ਕਰਾਂ, ਕਿੱਦਾਂ ਮਨਾਵਾਂ? ਉਹ ਤੇ ਗੁੱਸੇ ਹੀ ਹੋ ਗਈ ਆ। ਨਾਲੇ ਉਹਨੂੰ ਤੇ ਪੁੱਛ ਕੇ ਮੈਂ ਕੰਮ ਕਰਨਾ ਵਾ, ਤੇ ਜੇ ਉਹ ਮੇਰੇ ਨਾਲ ਬੋਲੀ ਨਾ ਤੇ ਫਿਰ ਕੀ ਕਰਾਂ ਹੁਣ? ਇੱਦਾਂ ਕਰਨੀ ਆ, ਇੱਕ ਸਕੀਮ ਆਉਂਦੀ ਆ, ਉਹ ਕੰਮ ਕਰਦੀ ਆ, ਫੇਰ ਇਹਨੇ ਨਾ ਝੱਟ ਮੰਨ ਜਾਣਾ, ਵੇਖੀ। ਨਹੀਂ ਕਰਦੀ ਆ, ਕੋਈ ਨਹੀਂ ਆ, ਇਹਨੂੰ ਤਾਂ ਮਨਾ ਲੈਣਾ ਮੈਂ 2 ਮਿੰਟਾਂ 'ਚ।
ਵੇਖ ਲਾ, ਆ ਕੁੜੀ ਨੂੰ ਕਿਤੇ ਮਾਸਾ ਫਿਕਰ ਨਹੀਂ ਆ ਕਿ ਕੀ ਬਣਾਵਾਂ ਅੱਜ ਮੈਂ। ਨਾ ਪੁੱਛਿਆ ਹੀ ਆ ਦੀਦੀ ਕੀ ਬਣਾਵਾਂ, ਅੰਦਰ ਵੜ ਗਈ ਆ ਚੁੱਪ ਕਰਕੇ।
ਦੀਦੀ, ਦੀਦੀ।
ਹੁਣ ਇਹਨੇ ਕੀ ਕਹਿਣਾ ਵਾ? ਚੱਲ ਅੱਗੇ ਵੀ ਮਨਾਉਣ ਆਈ ਮੈਨੂੰ, ਬੋਲ ਹੀ ਪੈਣੀ ਆ, ਸੁਣ ਆਉਂਦੀ ਆ ਗੱਲ ਕੀ ਕਹਿੰਦੀ ਆ। ਰੁਪਿੰਦਰ!
ਆ ਗਈ ਆ। ਇੱਦਾਂ ਕਰਨੀ ਆ, ਇਹਨੂੰ ਇੱਦਾਂ ਮਨਾਉਂਦੀ ਆ, ਉੱਦਾਂ ਨਹੀਂ ਇਹਨੇ ਮੰਨਣਾ। ਖਲੋ ਜਾ।
ਪਤਾ ਨੀ ਕਿੱਥੇ ਵੜੀ ਆ। ਹਾਏ ਮੰਮੀ!
ਚੱਲ ਹੁਣ ਗੱਲ ਬਣੀ ਆ, ਹੁਣ ਵੇਖੀ ਇਹਨੂੰ ਮਜ਼ਾ ਆਉਂਦਾ, ਕਿੱਡੀ ਵੱਡੀ ਦਲੇਰ ਬਣੀ। ਹੁਣ ਮੰਮੀ ਨੂੰ ਲੈ ਕੇ ਆਊਗੀ, ਵੇਖੀ।
ਮੰਮੀ, ਮੰਮੀ, ਅੰਦਰ ਪਤਾ ਨਹੀਂ ਕੌਣ ਵਾ, ਛੇਤੀ ਉੱਠ ਕੇ ਆਓ ਮੇਰੇ ਨਾਲ।
ਕੌਣ ਵਾ ਅੰਦਰ?
ਆਓ ਤਾਂ ਸਹੀ ਛੇਤੀ।
ਹਾਏ, ਕੀ ਹੋ ਗਿਆ ਵਾ?
ਮੰਮੀ, ਮੈਨੂੰ ਬੜਾ ਡਰ ਲੱਗਣ ਡਿਆ ਵਾ।
ਕੀ ਅੰਦਰ?
ਛੇਤੀ ਆਓ ਵੀ। ਮੰਮੀ, ਆਓ ਛੇਤੀ।
ਚੱਲ ਹਾਂ, ਕੀ ਅੰਦਰ ਭਲਾ ਉੱਥੇ? ਦੁਰ ਫਿੱਟੇ ਮੂੰਹ ਕਰ ਤੇਰਾ ਜਾਏ ਕਿਤੇ, ਤੇਰੇ ਮੂੰਹ ਦਾ ਹੀ ਕਿਤੇ। ਕੁੜੀ ਨੂੰ ਡਰਾ ਕੇ ਰੱਖਤਾ, ਉਹਨੂੰ ਉਤਰਾ ਭਾਵੇਂ ਅਟੈਕ ਹੋ ਜਾਂਦਾ ਉਹਨੂੰ। ਹਾਂ, ਕੀ ਬਣੀ ਆ?
ਹੈ ਰੁਪਿੰਦਰ, ਤੂੰ ਹੀ? ਮੈਨੂੰ ਤਾਂ ਡਰਾ ਹੀ ਦਿੱਤਾ ਮੰਮੀ ਨੇ।
ਡਰ ਗਈ ਨਾ?
ਨੀ ਸ਼ਦੈਣ ਹੀ ਐ ਵੀ ਵੈਸੇ।
ਡਰਾਉਣ ਵਾਸਤੇ ਤੂੰ ਮੂੰਹ ਬਣਾਇਆ ਵਾ ਤੇ ਉਹਨੇ ਡਰਨਾ ਤੇ ਆਪ ਹੀ ਸੀ ਉਹਨੇ ਵਿਚਾਰੀ ਨੇ।
ਕਿੱਦਾਂ ਦੌੜੀ ਗਈ।
ਤੇ ਦੌੜਨਾ ਹੀ।
ਤੇ ਹੁਣ ਮੰਨ ਗਈ ਆ ਨਾ ਵੇਲਾ। ਜੇ ਮੰਮੀ ਇਹਨੂੰ ਮੈਂ ਮਨਾਉਣ ਦਾ ਕਰਕੇ ਨਾ, ਤਾਂ ਮੈਂ ਕਰਕੇ ਆਹ ਵਾਲਾ ਕੰਮ। ਮੰਮੀ, ਦੀਦੀ ਮੇਰੇ ਨਾਲ ਰੁੱਸੀ ਸੀ, ਮੈਂ ਤਾਂ ਕਰਕੇ ਇਹਨੂੰ ਮਨਾਉਣ ਦਾ ਕਰਕੇ ਕੀਤਾ।
ਕਾਹਦੇ ਗੱਲੋਂ ਰੁੱਸ ਗਈ ਸੀ ਇਹਨੂੰ ਤੇਰੇ ਨਾਲ?
ਉਹ ਮੰਮੀ, ਅੰਗਦ ਨੇ ਨਾ ਸ਼ੂਸ਼ੂ ਕਰਤਾ ਸੀ ਇਹਦੇ ਉੱਪਰ।
ਹੁਣ ਦੀਦੀ ਮੰਨ ਗਈ ਆ ਨਾ?
ਹਾਂ, ਇੱਕ ਵਾਰੀ ਹੱਸ ਕੇ ਵਿਖਾ ਦੇ।
ਅੱਗੇ ਤੋਂ ਇਦਾਂ ਨਾ ਕਰੀ, ਠੀਕ ਆ ਨਾ?
ਹੁਣ ਮੰਨ ਗਈ ਇਹਨਾਂ ਦੱਸ ਫਿਰ।
ਆਹੋ, ਮੰਨ ਗਈ ਆ, ਮੈਂ ਮੰਨ ਗਈ ਆ। ਜਾ ਕੇ ਤੇ ਮੂੰਹ ਧੋ ਲਾ, ਲਵਲੀ ਆ ਗਿਆ ਨਾ, ਉਹਨੇ ਤੈਨੂੰ ਪੈ ਜਾਣਾ ਹੀ। ਉਹ ਤੇ ਅੱਗੇ ਖਿਜਿਆ ਪਿਆ ਵਾ।
ਕੋਈ ਨਹੀਂ, ਮੈਂ ਧੋ ਲੈਣੀ ਆ।
ਜਾ।
ਮੰਮੀ, ਉਦਾਂ ਹੀ ਮੈਂ ਮਜ਼ਾਕ ਕੀਤਾ ਸੀ, ਐਵੇਂ ਨਾ ਕਰ ਲਿਓ ਕਿਤੇ।
ਉਹ ਤੇ ਮਜ਼ਾਕ ਤੇ ਤੂੰ ਕੀਤਾ ਉਹਨੂੰ ਤੇ ਉਹਨੂੰ ਉਤਰਾ ਅਟੈਕ ਹੋ ਜਾਣਾ ਸੀ। ਉਹ ਤੇ ਦੌੜੀ ਗਈ ਮੇਰੇ ਵੱਲ, ਮੰਮੀ ਆਈ ਦੌੜੀ ਦੌੜੀ, ਮੈਂ ਪਤਾ ਨਹੀਂ ਕੀ ਅੰਦਰ ਸਾਡੇ ਵੜ ਗਿਆ ਵਾ।
ਉਹ ਕੋਹ ਨਹੀਂ ਮੰਮੀ, ਮੈਂ ਹੀ।
ਚੱਲ ਜਾ, ਮੂੰਹ ਧੋ ਜਾ ਕੇ ਆਪਣਾ, ਹੋ ਜਾਗਾ ਉਧਰ।
ਚੱਲ ਮੈਂ ਧੋ ਲੈਣੀ।
ਜਾ।
ਜਾ, ਲਵਲੀ ਲੈ ਜਾਣਾ ਹੀ ਹੁਣ।
ਮੰਮੀ, ਇਹਦਾ ਵੀ ਕੁਝ ਹਾਲ ਨਹੀਂ ਆ, ਕੀ ਇਹਨੂੰ ਗੁੱਸੇ ਹੋਵੇ।
ਤੈਨੂੰ ਤਾਂ ਮੈਂ ਸੰਦੀਪ ਉਦੋਂ ਦੀ ਆਖਣ ਡਈ ਸੀ ਵੀ ਇਹਨਾਂ ਇਹਦਾ ਦਿਮਾਗ ਨੀ ਗਾ ਕੰਮ ਕਰਦਾ, ਇਹਨੂੰ ਹੌਲੀ ਹੌਲੀ ਅਸੀਂ ਸਮਝਾਵਾਂਗੇ ਤੇ ਫੇਰ ਇਹਨੂੰ ਪਤਾ ਲੱਗਣਾ ਵਾ ਇਹਨੂੰ।
ਦੱਸ, ਤੂੰ ਓਦਾਂ ਮਨਾ ਲਾ, ਮੈਂ ਤਾਂ ਵੈਸੇ ਮੰਨ ਹੀ ਗਈ ਸੀ।
ਆਹ ਨਹੀਂ ਤੇ ਘਰ ਵਿੱਚ ਤੇ ਕੋਈ ਸੌ ਗੱਲ ਹੁੰਦੀ ਰਹਿੰਦੀ।
ਇੰਨੇ ਟਸ਼ਨ ਕਰਨ ਦੀ ਕੀ ਲੋੜ ਸੀ?
ਮੁੰਡੇ ਨੇ ਵੀ ਹੋਈ ਚਲੋ ਸ਼ੂਸ਼ੂ ਕਰ ਦਿੱਤਾ ਸੀ ਤੇ ਹੁਣ ਬੱਚਾ ਵਾ, ਉਹਨੇ ਤੇ ਕਰਨਾ ਹੀ ਕਰਨਾ ਸੀ।
ਚਲੋ ਮੰਮੀ ਛੱਡੋ, ਤੁਸੀਂ ਨਾ ਹੁਣ ਗੁੱਸੇ ਹੋਇਓ, ਠੀਕ ਆ ਨਾ?
ਹਾਂ,
ਆ ਜਾਓ।
ਨਹੀਂ, ਮੈਂ ਕਾਹਨੂੰ ਗੁੱਸੇ ਹੋਣਾ ਵਾ ਇਹਦੇ ਨਾਲ?
ਮੰਮੀ, ਇਹ ਆ ਕਿ ਵਾਵਾ ਰੌਣਕ ਲਾ ਛੱਡਦੀ ਆ।
ਨਹੀਂ ਚੱਲ ਕੋਈ ਗੱਲ ਨਹੀਂ, ਆਪੇ ਹੋ ਜਾਣਾ ਠੀਕ ਉਹਨੇ ਹੌਲੀ ਹੌਲੀ।